ਵੈਸਾ ਦੇਖਿਆ ਜਾਵੇ, ਸਿਆਸਤੀ ਲੋਕ ਅਗਰ ਕਿਸੇ ਪੰਜ ਰੁਪਏ ਵੀ ਦਿੰਦੇ ਹਨ, ਚਾਹੇ ਲੱਖ ਦਿੰਦੇ ਹਨ, ਪਹਿਲਾਂ ਆਪਣੀ ਪਬਲਿਸਿਟੀ ਲਈ ਫੋਟੋ ਜ਼ਰੂਰ ਖਿਚਵਾਉਂਦੇ ਹਨ ਤਾਂ ਜੋ ਲੋਕਾਂ ਵਿੱਚ ਉਹਨਾਂ ਦੀ ਵਾਹ ਵਾਹ ਹੋ ਜਾਵੇ। ਪਰ ਦੂਜੇ ਪਾਸੇ ਹਲਕਾ ਰੋਪੜ ਤੋਂ ਵਿਧਾਇਕ ਦਿਨੇਸ਼ ਚੱਢਾ ਦੀ ਅਲੱਗ ਹੀ ਗੱਲ ਹੈ। ਉਹਨਾਂ ਵੱਲੋਂ ਹੁਸੈਨਪੁਰ ਆਪਣੇ ਇਲਾਕੇ ਵਿੱਚ ਦੋ ਸੜਕਾਂ ਦਾ ਨਿਰਮਾਣ ਕਰਾਇਆ ਗਿਆ, ਜਦਕਿ ਉਹਨਾਂ ਦਾ ਉਦਘਾਟਨ ਖੁਦ ਆਪ ਨਾ ਕਰਦੇ ਹੋਏ ਇੱਕ ਬਿਆਸੀ ਸਾਲ ਦੀ ਔਰਤ ਤੋਂ ਕਰਵਾਇਆ ਗਿਆ, ਦੂਜਾ ਇੱਕ ਦਸਵੀਂ ਜਮਾਤ ਦੀ ਵਿਦਿਆਰਥਣ ਤੋਂ ਕਰਾਇਆ ਗਿਆ, ਜੋ ਕਿ ਇਲਾਕੇ ਦੀ ਮਿਸਾਲ ਬਣ ਰਹੀ ਹੈ। ਆ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ।
ਦਿਨਾਂ 'ਚ, ਪਿਛਲੇ ਮਹੀਨਿਆਂ 'ਚ ਸਾਰੇ ਉਹਨਾਂ ਰਸਤਿਆਂ ਨੂੰ ਅਸੀਂ ਆਪਣੇ ਹਲਕੇ ਦੇ ਵਿੱਚ ਪੱਕਾ ਕੀਤਾ ਜਿਹੜੇ ਦਹਾਕਿਆਂ ਤੋਂ ਕਦੇ ਕਿਸੇ ਨੇ ਛੇੜੇ ਨਹੀਂ ਸੀਗੇ, ਇੱਧਰ ਨੂੰ ਕਿਸੇ ਨੇ ਦੇਖਿਆ ਹੀ ਨਹੀਂ ਸੀਗਾ। ਸੋ ਇਸੇ ਤਰੀਕੇ ਦੇ ਨਾਲ ਇਹ ਹੁਸੈਨਪੁਰ ਪਿੰਡ ਦਾ ਇੱਕ ਰਸਤਾ, ਜਿੱਥੇ ਦਹਾਕਿਆਂ ਤੋਂ ਆਬਾਦੀ ਹੈ ਪਰ ਦਹਾਕਿਆਂ ਤੋਂ ਇਹ ਕੱਚੇ ਦਾ ਕੱਚਾ ਹੀ ਹੈ। ਅੱਜ ਆ ਸਾਰੇ ਜਿਹੜੇ ਸਾਥੀ ਖੜੇ ਹੈ, ਇਹਨਾਂ ਦੇ ਸਹਿਯੋਗ ਦੇ ਨਾਲ ਜੋ ਹੋ ਰਿਹਾ, ਭਾਈ ਤੁਹਾਡੇ ਸਭ ਦੇ ਸਹਿਯੋਗ ਦੇ ਨਾਲ ਹੋ ਰਿਹਾ, ਤੁਸੀਂ ਸਾਰੇ ਕਰ ਰਹੇ ਹੋ। ਅੱਜ ਇਸ ਰਸਤੇ ਨੂੰ ਪੱਕਾ ਕਰਨ ਦੀ ਜਿਹੜੀ ਸ਼ੁਰੂਆਤ ਹੈ ਉਹ ਹੋ ਰਹੀ ਹੈ। ਸੋ ਜਿਵੇਂ ਬਾਕੀ ਜਗ੍ਹਾ ਤੇ ਰਸਤੇ ਪੱਕੇ ਹੋਏ ਆ ਔਰ ਦਹਾਕਿਆਂ ਤੋਂ ਕੱਚੇ ਦੇ ਵਿੱਚੋਂ ਲੋਕ ਲੰਘਦੇ ਸੀਗੇ, ਉਹਨਾਂ ਨੂੰ ਪੱਕੇ ਰਸਤੇ ਨਸੀਬ ਹੋਏ ਆ, ਉਵੇਂ ਹੀ ਇੱਥੋਂ ਦੀ ਆਬਾਦੀ ਨੂੰ ਵੀ ਦਹਾਕਿਆਂ ਦੇ ਬਾਅਦ ਚ ਪੱਕਾ ਰਸਤਾ ਨਸੀਬ ਹੋਏਗਾ। ਔਰ ਇਸ ਪੱਕੇ ਰਸਤੇ ਦੇ ਬਣਨ ਦਾ ਜਿਹੜਾ ਸ਼ੁਭ ਆਰੰਭ ਹੈ, ਉਹ ਟੱਕ ਲਾ ਕੇ ਇਸੇ ਪਿੰਡ ਦੇ ਸਾਡੇ ਬਜ਼ੁਰਗ ਬਿਆਸੀ ਸਾਲਾ ਬਾਬਾ ਦਲਵਾਰਾ ਸਿੰਘ ਜੀ, ਇਹ ਕਿਉਂਕਿ ਸਿਆਣੇ ਜਿਹੜੇ ਆ ਪਿੰਡ ਦੇ ਮੁਖੀ, ਸਭ ਤੋਂ ਸਿਆਣੇ, ਜੇ ਉਹ ਕੰਮ ਦੀ ਸ਼ੁਰੂਆਤ ਕਰਨ ਤਾਂ ਹੀ ਮਜ਼ਾ ਆਉਂਦਾ ਜੇ ਸਿਆਣਿਆਂ ਵੱਲੋਂ ਸ਼ੁਰੂਆਤ ਕੀਤੀ ਜਾਵੇ। ਬਾਬਾ ਦਲਵਾਰਾ ਸਿੰਘ ਜੀ ਅੱਜ ਕਰੂੰਗੇ ਰਸਤੇ ਦਾ ਉਦਘਾਟਨ ਟੱਕ ਲਾ ਕੇ ਜੀ।
ਅੱਜ ਆਪਣੇ ਪਿੰਡ ਦੇ ਵਿੱਚ ਕੰਮ ਕੀਤਾ ਜੀ ਦਿਨੇਸ਼ ਚੱਢਾ ਜੀ ਨੇ, ਬਹੁਤ ਵਧੀਆ ਕੀਤਾ, ਬਹੁਤ ਜ਼ਿਆਦਾ ਵਧੀਆ। ਸਾਨੂੰ ਵੀ ਜੀ ਤਕਰੀਬਨ ਪੈਂਤੀ ਅਠੱਤੀ ਸਾਲ ਹੋ ਗਏ ਜੀ ਆਇਆਂ ਨੂੰ, ਪਰ ਉਹ ਸੜਕ ਨਹੀਂ ਜੀ ਠੀਕ ਬਣੀ ਤੀ। ਆਹ ਅੱਜ ਬਹੁਤ ਵਧੀਆ ਕੰਮ ਆਇਆ, ਉਹਨਾਂ ਨੇ ਆ ਕੇ ਉਦਘਾਟਨ ਕੀਤਾ ਔਰ ਪਿੰਡ ਦੀਆਂ ਹੋਰ ਬਹੁਤ ਵਧੀਆ ਵਧੀਆ ਗੱਲਾਂ ਕੀਤੀਆਂ। ਪਿੰਡ 'ਚ ਪੂਰੇ 'ਚ ਨਾ ਸੜਕਾਂ ਬਣਾਉਣ ਦਾ ਪ੍ਰੋਗਰਾਮ ਬਣਾਇਆ, ਹੋਰ ਕਈ ਲੋਕਾਂ ਦਾ ਪਾਣੀ ਧਾਣੀ ਦਾ ਬਹੁਤ ਵਧੀਆ ਪ੍ਰੋਗਰਾਮ ਕੀਤਾ।
ਬਹੁਤ ਵਧੀਆ ਮਹਿਸੂਸ ਕਰਦੇ ਹਾਂ। ਸਾਡੀ ਪੈਂਤੀ ਸਾਲਾਂ ਤੋਂ ਸੜਕ, ਬਹੁਤ ਬੁਰਾ ਹਾਲ ਸੀ ਪਿੰਡ ਦਾ, ਉਹ ਹੁਣ ਬਣ ਰਹੀ ਹੈ। ਅਸੀਂ ਬਹੁਤ ਬਹੁਤ ਐਮ ਐਲ ਏ ਸਾਹਿਬ ਵਧਾਈ ਦੇ ਪਾਤਰ।
ਇਹ ਬਹੁਤ ਵਧੀਆ ਬਣਾ ਰਹੇ ਆ, ਬਹੁਤ ਵਧੀਆ ਢੰਗ ਨਾਲ ਕੰਮ ਚੱਲ ਰਿਹਾ।
ਰਸਤੇ ਦੀ ਮੰਗ ਸੀ, ਇਹ ਪੈਂਤੀ ਸਾਲਾਂ ਤੋਂ ਰਸਤਾ ਪੱਕਾ ਨਹੀਂ ਸੀ ਹੋਇਆ। ਪੈਂਤੀ ਸਾਲ ਪਹਿਲਾਂ ਪੱਕਾ ਹੋਇਆ ਸੀ। ਅਸੀਂ ਪਿਛਲੀਆਂ ਸਰਕਾਰਾਂ ਨੂੰ ਸਮੇਂ-ਸਮੇਂ ਤੇ ਦੱਸਦੇ ਰਹੇ, ਪਰ ਕਿਸੇ ਨੇ ਵੀ ਸਾਡੀ ਰਸਤੇ ਬਾਰੇ ਕਦੇ ਨਹੀਂ ਸੁਣੀ ਹੈਗੀ। ਹੁਣ ਇਹ ਪੈਂਤੀ ਸਾਲਾਂ ਬਾਅਦ ਉਹ ਦੇਖੋ, ਦੋ ਸਾਲ ਦੇ ਵਕਫੇ ਦੇ ਵਿੱਚ ਹੀ ਐਮਐਲਏ ਸਾਹਿਬ ਨੇ ਆਪਣੇ ਕੋਲ ਤੋਂ ਗ੍ਰਾਂਟ ਦੇ ਕੇ ਰਸਤੇ ਨੂੰ ਪੱਕਾ ਕਰਾਇਆ ਤੇ ਇਹ ਰਸਤੇ ਲਈ ਸਾਢੇ ਚੌਦਾਂ ਲੱਖ ਦੀ ਗ੍ਰਾਂਟ ਆਈ ਹੈ ਸਾਨੂੰ।
ਪਿਛਲੇ ਤਿਹੱਤਰ ਸਾਲਾਂ ਤੋਂ ਜੋ ਸੜਕਾਂ ਵਾਂਝੀਆਂ ਸੀ, ਉਹ ਸੜਕਾਂ ਐਮਐਲਏ ਸਾਹਿਬ ਨੇ ਅੱਜ ਉਹਨਾਂ ਦਾ ਉਦਘਾਟਨ ਕਰ ਦਿੱਤਾ ਹੈ। ਸਾਡੇ ਬਜ਼ੁਰਗ ਵੀ ਉਹਨਾਂ ਨੂੰ ਆਸ਼ੀਰਵਾਦ ਦੇਣਗੇ ਤੇ ਆਉਣ ਵਾਲੇ ਬੱਚੇ ਵੀ ਸਾਨੂੰ ਉਹਨਾਂ ਦਾ ਆਸ਼ੀਰਵਾਦ ਦੇਣਗੇ। ਬਹੁਤਾ ਕੁਝ ਨਾ ਕਹਿੰਦਾ ਹੋਇਆ, ਮੈਂ ਤਾਂ ਐਮਐਲਏ ਸਾਹਿਬ ਦਾ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਤਹਿ ਦਿਲੋਂ ਧੰਨਵਾਦੀ ਹਾਂ।